ਅੱਜ ਸਵੇਰੇ ਲੁਧਿਆਣਾ ਦੇ ਵਿੱਚ ਚੰਡੀਗੜ੍ਹ ਰੋਡ ਤੇ ਇੱਕ ਭਿਆਨਕ ਸੜਕ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਵਿੱਚ ਟਿੱਪਰ ਚਾਲਕ ਨੇ ਸਕੂਟਰੀ ਸਵਾਰ ਅਧਿਆਪਕ ਨੂੰ ਕੁਚਲ ਦਿੱਤਾ। ਇਸ ਹਾਦਸੇ ਦੇ ਦੌਰਾਨ ਆਪ ਆਗੂ ਨੀਤੂ ਵੋਰਾ ਨੇ ਸੜਕ ਤੇ ਖੂਨ ਦੇ ਨਾਲ ਲਥਪਥ ਪਈ ਔਰਤ ਨੂੰ ਤੁਰੰਤ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤੇ ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੇ ਵਿੱਚ ਟਿੱਪਰ ਔਰਤ ਦੇ ਹੱਥ ਅਤੇ ਪੇਟ ਤੇ ਚੜ੍ਹ ਗਿਆ ਅਤੇ ਜ਼ਖਮੀ ਔਰਤ ਦੀ ਪਹਿਚਾਣ ਕੀਰਤੀ ਅਰੋੜਾ ਦੇ ਵਜੋਂ ਹੋਈ ਅਤੇ ਜਿਸ ਨੂੰ ਸੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਚਸ਼ਮਦੀਦਾਂ ਦੇ ਮੁਤਾਬਕ ਟਿੱਪਰ ਦੀ ਰਫ਼ਤਾਰ ਬਹੁਤ ਤੇਜ਼ ਸੀ ਅਤੇ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਅਤੇ ਜ਼ਖਮੀ ਕੀਰਤੀ ਡੀਸੀਐਮ ਪ੍ਰੈਜ਼ੀਡੈਂਸੀ ਸਕੂਲ ਦੇ ਵਿੱਚ ਪੜ੍ਹਾਉਂਦੀ ਹੈ। ਦੱਸ ਦਈਏ ਕਿ 4 ਦਿਨ ਪਹਿਲਾਂ ਚੰਡੀਗੜ੍ਹ ਰੋਡ ਤੇ ਇੱਕ ਤੇਜ਼ ਰਫ਼ਤਾਰ ਟਿੱਪਰ ਨੇ ਇੱਕ 18 ਸਾਲਾ ਨੌਜਵਾਨ ਨੂੰ ਕੁਚਲ ਦਿੱਤਾ ਸੀ ਅਤੇ ਜਿਸ ਦੇ ਕਾਰਨ ਉਸ ਦੀ ਉੱਥੇ ਮੌਤ ਹੋ ਗਈ ਸੀ ਅਤੇ ਲੋਕਾਂ ਨੇ ਪੁਲਿਸ ਸਟੇਸ਼ਨ ਦਾ ਘਿਰਾਓ ਕਰਕੇ ਟਿੱਪਰ ਚਾਲਕ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਸੀ ਅਤੇ ਚੰਡੀਗੜ੍ਹ ਰੋਡ ਤੇ ਦਿਨ ਬ ਦਿਨ ਹੁਣ ਫਿਰ ਸੜਕ ਹਾਦਸੇ ਵੱਧਦੇ ਜਾ ਰਹੇ ਨੇ, ਕਿਉਂਕਿ ਸਵੇਰੇ ਸ਼ਾਮ ਟ੍ਰੈਫਿਕ ਕੰਟਰੋਲ ਤੋਂ ਬਾਹਰ ਹੋ ਜਾਂਦਾ ਹੈ ਅਤੇ ਸਕੂਲੀ ਬੱਸਾਂ ਅਤੇ ਦਫ਼ਤਰਾਂ ਨੂੰ ਆਉਣ ਜਾਣ ਦੇ ਲਈ ਸਵੇਰ ਵੇਲੇ ਬਹੁਤ ਭੀੜ ਹੁੰਦੀ ਹੈ ਅਤੇ ਇਸ ਦੇ ਬਾਵਜੂਦ ਪੁਲਿਸ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ ਹੈ।
ਭਾਜੀ, ਕੌਣ ਸੀਗੇ ਜੀ ਐਕਟਿਵਾ ਤੇ? ਕੌਣ ਸੀਗੇ?
ਭਤੀਜੀ ਹੈ ਭਾਜੀ ਮੇਰੀ।
ਅੱਛਾ, ਭਤੀਜੀ ਨੇ ਜੀ। ਕਿੱਦਾਂ, ਮੈਰਿਡ ਨੇ ਜੀ, ਅਨਮੈਰਿਡ? ਅੱਛਾ, ਤੇ ਕਿਸ ਤਰ੍ਹਾਂ ਉਹਨਾਂ ਦੀ ਸਥਿਤੀ ਦੱਸੀ ਜਾ ਰਹੀ ਹੈ ਜੀ?
ਹਾਲੇ ਤਾਂ ਭਾਈ ਕ੍ਰਿਟੀਕਲ ਹੈ।
ਅੱਛਾ ਜੀ, ਨਾਲ ਕੋਈ ਬੱਚਾ ਵਗੈਰਾ ਵੀ ਸੀਗਾ ਜੀ? ਠੀਕ ਹੈ ਜੀ, ਕਿੱਥੇ ਲੈ ਕੇ ਗਏ ਜੀ?
ਸੀਐਮਸੀ ਐਮਰਜੈਂਸੀ ਹੈ।
ਠੀਕ ਹੈ ਜੀ।
ਪਹੁੰਚਾ। ਅੱਛਾ, ਮੇਰੇ ਖਿਆਲ ਨਾਲ 7:45 ਤੇ ਕੰਮ ਹੋ ਗਿਆ ਹੈ।
ਇਹ ਕੀ ਕੀ ਹੋਇਆ, ਕੀ ਹੈ ਸਰ?
ਸਰ, ਮੈਂ ਤਾਂ ਮੌਕੇ ਤੇ ਹੈ ਨਹੀਂ ਸੀ, ਮੈਨੂੰ ਤਾਂ ਪਬਲਿਕ ਨੇ ਫੋਨ ਕੀਤਾ ਵੀ ਐਕਸੀਡੈਂਟ ਹੋ ਗਿਆ ਚੌਂਕ 'ਚ।
ਕੋਈ ਲੇਡੀਜ਼ ਦਾ ਹੋਇਆ ਐਕਸੀਡੈਂਟ?
ਬਿਲਕੁਲ ਸਰ, ਮੈਨੂੰ ਹਲੇ ਪਤਾ ਨਹੀਂ, ਮੈਂ ਟ੍ਰੈਫਿਕ ਲਗਾ ਰਿਹਾ, ਮੈਨੂੰ ਕੋਈ ਨਹੀਂ ਪਤਾ। ਇੱਕ ਆਹ ਲੇਡੀਜ਼ ਆ ਜਿਹੜੀ ਕਿ ਛੱਡ ਕੇ ਆਏ ਆ ਹਸਪਤਾਲ 'ਚ, ਬਾਕੀ ਮੈਨੂੰ ਕੁਛ ਨਹੀਂ ਪਤਾ।
ਤੇ ਜਿਹੜਾ ਟਿੱਪਰ ਖੜਾ ਹੈ, ਇਹਦਾ ਡਰਾਈਵਰ ਭੱਜ ਗਿਆ ਜੀ?
ਸਰ, ਮੈਨੂੰ ਬਿਲਕੁਲ ਨਹੀਂ ਸਥਿਤੀ ਦਾ ਪਤਾ, ਮੈਂ ਮੌਕੇ ਤੇ ਹੈ ਨਹੀਂ ਸੀ।
ਤੁਸੀਂ ਦੇਖ ਰਹੇ ਹੋ ਆਮ ਆਦਮੀ ਪਾਰਟੀ ਦੇ ਜਿਹੜੀ ਨੀਰੂ ਵੋਰਾ ਜੀ ਆ ਇਹ।
ਤਕਰੀਬਨ 7:30 ਵਜੇ ਹੋਇਆ ਵਾ ਐਕਸੀਡੈਂਟ।
ਤੇ ਕਿੰਦੇ ਨਾਲ ਹੋਇਆ, ਕਿਹੜੀ ਗੱਡੀ ਦੇ ਨਾਲ?
ਇਹ ਇੱਕ ਕੈਂਟਰ ਆ, ਟਿੱਪਰ ਆ, ਇਹਦੇ ਨਾਲ ਹੋਇਆ ਲੇਡੀ ਦਾ, ਐਕਟਿਵਾ ਦਾ।
ਤੇ ਐਕਟਿਵਾ ਦਾ ਆਇਆ। ਕੋਈ ਬੱਚਾ ਵੀ ਸੀ ਐਕਟਿਵਾ ਤੇ?
ਬੱਚੇ ਦਾ ਕੋਈ ਪਤਾ ਨਹੀਂ, ਲੇਡੀ ਦਾ ਹੀ ਹੋਇਆ ਵਾ।
ਤੇ ਲੇਡੀਜ਼ ਨੂੰ ਕਿੱਥੇ ਲੈ ਕੇ ਗਏ ਆ?
ਸੀਐਮਸੀ।
ਸੀਐਮਸੀ।
ਕਿੰਨੀ ਏਜ ਹੋਣੀ ਹੈ ਜੀ ਲੇਡੀ ਦੀ?
ਲੇਡੀ ਦਾ ਹੁਣ ਜਾ ਕੇ ਪਤਾ ਲੱਗੇਗਾ ਕਿੰਨੀ ਹੈ।
ਹਾਲਤ ਇਸ ਟਾਈਮ ਕਿੱਦਾਂ ਉਹਨਾਂ ਦੀ?
ਹਾਂਜੀ, ਹਾਲਤ ਤਾਂ ਠੀਕ ਹੀ ਆ।
ਠੀਕ ਹੈ ਜੀ।
ਹਾਂਜੀ।
ਇਹ ਚੌਂਕ 'ਚ ਇਸ ਟਾਈਮ ਹਰ ਟਾਈਮ ਟ੍ਰੈਫਿਕ ਜਾਮ ਹੁੰਦਾ ਵਾ, ਕੋਈ ਟ੍ਰੈਫਿਕ ਮੁਲਾਜ਼ਮ ਇਸ ਟਾਈਮ ਮੌਕੇ ਤੇ ਸਵੇਰੇ ਕੋਈ ਮੌਜੂਦ ਨਹੀਂ ਹੁੰਦਾ। ਤੁਹਾਡਾ ਕੀ ਕਹਿਣਾ ਇਸ ਟਾਈਮ, ਕਿਉਂਕਿ ਸਕੂਲ ਦਾ ਟਾਈਮ ਹੁੰਦਾ ਸਵੇਰ ਦਾ?
ਇਹ ਟ੍ਰੈਫਿਕ ਵਾਲਿਆਂ ਦੀ ਡਿਊਟੀ ਬਣਦੀ ਹੈ ਜੀ ਇਹ ਤਾਂ।
ਹਾਂਜੀ।
ਇਹ ਟ੍ਰੈਫਿਕ ਡਿਊਟੀ ਬਣਦੀ ਆ ਵੀ ਟਾਈਮ ਨਾਲ ਆਉਣ ਇੱਥੇ।
ਤੁਸੀਂ ਕਿਹੜੇ ਥਾਣੇ ਤੋਂ ਆਏ ਹੋ?
ਮੈਂ 7 ਨੰਬਰ ਡਿਵੀਜ਼ਨ 'ਚ ਡਿਊਟੀ ਅਫਸਰ ਹਾਂ।
SMZ news ਦੇ ਲਈ ਲੁਧਿਆਣਾ ਤੋਂ ਵਿਸ਼ੇਸ਼ ਜਲੋਟਾ ਦੀ ਰਿਪੋਰਟ।